ਸਤਿ ਸ਼੍ਰੀ ਅਕਾਲ ਟਿਵਾਣਾ ਭਾਜੀ, ਅੱਜ ਸਾਡਾ ਨਾਰਵੇ ਦਾ ਇੰਡੀਪੈਂਡੈਂਸ ਡੇ ਹੈ, ਨੈਸ਼ਨਲ ਡੇ, 70th of May. ਤੇ ਅੱਜ ਦੇਖੋ ਇੱਥੇ ਇੱਕ ਜਿਹੜੀ ਪਰੇਡ ਹੁੰਦੀ ਹੈ ਤੇ ਨੈਸ਼ਨਲਿਜ਼ਮ ਕਿੰਨਾ ਹੈਗਾ ਲੋਕਾਂ ਦੇ ਵਿੱਚ ਇੱਥੇ। ਮੈਂ ਤੁਹਾਨੂੰ ਕੁਝ ਵੀਡੀਓਜ਼ ਭੇਜ ਰਿਹਾ ਹੈਗਾ। ਇਹ ਇਸ ਤਰ੍ਹਾਂ ਮਨਾਉਂਦੇ ਨੇ ਕਿ ਜਿਸ ਤਰ੍ਹਾਂ ਪਰੇਡ ਹੁੰਦੀ ਹੈ ਜੀ, ਜਿਸ ਤਰ੍ਹਾਂ ਬੱਚੇ ਸਾਰੇ ਸਕੂਲਾਂ ਦੇ ਇਸ ਪਰੇਡ ਦੇ ਵਿੱਚ ਕਿੰਗ ਨੂੰ ਹੈਲੋ ਕਰਕੇ ਜਾਂਦੇ ਨੇ ਜੀ। ਤੇ ਇਸ ਤਰ੍ਹਾਂ ਹਰੇਕ ਸਕੂਲ ਦਾ ਇੱਕ ਬੈਂਡ ਹੁੰਦਾ ਜੀ। ਹਰੇਕ ਜਿਹੜਾ ਓਸਲੋ ਦਾ ਸਕੂਲ ਹੈ ਜਾਂ ਹਰੇਕ ਡਿਸਟ੍ਰਿਕਟ ਦੇ ਵਿੱਚ ਨਾਰਵੇ ਦੇ ਇਸ ਤਰ੍ਹਾਂ ਇੱਕ ਜਿਹੜੇ ਲੋਕਲ ਲੀਡਰ ਹੁੰਦੇ ਨੇ, ਉਹਨਾਂ ਦੇ ਅੱਗੇ ਜਾ ਕੇ ਇਹ ਪਰੇਡ ਕਰਦੇ ਨੇ। ਇਹ ਜਿਹੜੀ ਇੱਕ ਬੜੀ ਫੈਂਟਾਸਟਿਕ ਗੱਲ ਹੈ ਕਿ ਜਿਹੜੇ ਬੈਂਡ ਦਾ ਖਰਚਾ ਹੈਗਾ, ਇਹ ਸਕੂਲ ਦੇ ਵਿੱਚ ਪੁਰਾਣਾ ਸਮਾਨ ਲੋਕਾਂ ਦੇ ਘਰਾਂ ਵਿੱਚੋਂ ਇਕੱਠਾ ਕਰਕੇ ਉਹ ਵੇਚ ਕੇ ਜਿਹਦੇ ਨਾਲ ਪੈਸੇ ਇਕੱਠੇ ਹੁੰਦੇ ਨੇ, ਉਹਦੇ ਨਾਲ ਇਹ ਆਪਣੀ ਉਹ ਕਰਦੇ ਨੇ ਜੀ, ਫਾਈਨਾਂਸ ਕਰਦੇ ਨੇ। ਦੇਖੋ ਨਿੱਕੇ ਨਿੱਕੇ ਬੱਚੇ ਨੇ। ਤੇ ਨਾਲ ਇਹਨਾਂ ਦੇ ਟੀਚਰ ਹੁੰਦੇ ਨੇ। ਇਹ ਇਸ ਤਰ੍ਹਾਂ ਜੀ ਸਕੂਲ ਨੂੰ ਸ਼ੁਰੂ ਤੋਂ ਹੀ ਇਹਨਾਂ ਨੂੰ ਪੈਟਰੀਓਟਿਜ਼ਮ, ਜਿਹੜੀ ਦੇਸ਼ ਭਗਤੀ, ਝੰਡਾ ਸਾਰੇ ਸਿਖਾਏ ਜਾਂਦੇ ਨੇ ਜੀ। ਤੇ ਸਾਡਾ ਕੈਵਿਨ ਤੇ ਅੰਬਰ ਵੀ ਇਹਦੇ ਵਿੱਚ ਸੀਗੇ ਜੀ। ਤੇ ਇਹ ਜੀ ਆਪਣਾ ਜਿਹੜਾ ਤੁਹਾਨੂੰ ਦੱਸਿਆ ਸੀ ਨੋਬਲ ਪੀਸ ਪ੍ਰਾਈਜ਼ ਜਿੱਥੇ ਦਿੱਤਾ ਜਾਂਦਾ, ਉਹ ਹੈਗਾ ਜੀ। ਤੇ this is the heart of the center. ਇਹ ਇਹਨਾਂ ਦੀ ਨੈਸ਼ਨਲ ਡਰੈਸ ਹੈ ਜੀ ਲੜਕੀਆਂ ਦੀ। ਤੁਸੀਂ ਦੇਖਿਆ ਹੋਣਾ ਬਹੁਤ ਸਾਰੀਆਂ ਇੱਕ ਸਪੈਸ਼ਲ ਡਰੈਸ ਦੇ ਵਿੱਚ ਹੈਗੀਆਂ ਨੇ, ਪਿੱਛੇ ਝੰਡਾ ਹੈਗਾ। ਤੇ ਇਹ ਵੀ ਇੱਕ ਸਕੂਲ ਹੈ ਜੀ ਜਿਹਦਾ ਬੈਂਡ ਪਿੱਛੇ ਆ ਰਿਹਾ ਹੈਗਾ। ਤੇ ਛੋਟੇ ਛੋਟੇ ਬੱਚੇ ਤੇ ਬੱਚਿਆਂ ਵਾਸਤੇ ਸਪੈਸ਼ਲ ਮਨਾਇਆ ਜਾਂਦਾ ਜੀ। ਹਰੇਕ ਕੋਈ ਵੀ ਇੱਥੇ ਸੂਟਡ ਬੂਟਡ ਹੋ ਕੇ ਆਉਂਦਾ, ਚਾਹੇ ਕੋਈ ਬੱਚਾ ਹੈ ਤੇ ਚਾਹੇ ਕੋਈ ਆਪਣੀਆਂ ਧਿਆਣੀਆਂ ਨੇ, ਇੱਕ ਨੈਸ਼ਨਲ ਡਰੈਸ ਦੇ ਵਿੱਚ ਜਾਂਦੀਆਂ ਨੇ ਜੀ।
ਅਸੀਂ ਵੀ ਆਪਣੇ ਪਰਿਵਾਰ ਦੇ ਨਾਲ ਆਏ ਸੀਗੇ ਜੀ, ਸਾਰਿਆਂ ਨੂੰ ਲੈ ਕੇ। ਤੇ ਇਹ ਜਗ੍ਹਾ ਹੈਗੀ ਜੀ ਜਿੱਥੇ ਪਰੇਡ ਖਤਮ ਹੁੰਦੀ ਹੈ। ਕੈਵਿਨ ਨੂੰ ਅਸੀਂ ਲੈਣ ਆਏ ਸੀਗੇ। ਇਸ ਜਗ੍ਹਾ ਪਰੇਡ ਖਤਮ ਹੋਣੀ ਸੀ ਤੇ ਹੁਣ ਕੈਵਿਨ ਨੂੰ ਨਾਲ ਲਿਜਾ ਕੇ ਤੇ ਅਸੀਂ ਕੈਵਿਨ ਦੇ ਸਕੂਲ ਵਿੱਚ ਮਨਾਇਆ ਜਾਵੇਗਾ ਜੀ। ਦੇਖੋ, ਕੋਈ ਤੁਹਾਨੂੰ ਪੁਲਿਸ ਨਜ਼ਰ ਨਹੀਂ ਆ ਰਹੀ। People are so self civilized.